ਸ਼੍ਰੀ ਅਕਾਲ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਕਰ ਲਈ ਅੱਜ ਘੋੜੀ ਬਈ, ਤਿੰਨ ਚਾਰ ਦਿਨ ਹੋ ਗਏ ਅੜੀ ਕਰਦੀ ਸੀ ਤੇ ਇਹੀ ਘਾੜੀ ਨਹੀਂ ਕਰਨ ਦੇਣੀ ਤੇ ਭੈਣ ਨਹੀਂ ਭੱਜਦੀ ਹੁਣ। ਹੁਣ ਭਜਾਈ ਆ ਵਾਹਨ ਚ, ਛੱਕੀ ਕਰਾਉਣਾ ਇਹਨੂੰ। ਤੇ ਬਹੁਤ ਲਹੂ ਪੀਤਾ, ਪਹਿਲਾਂ ਪਿੰਡ ਦੇ ਵਿੱਚ ਵੜ ਗਈ ਤੇ ਅੜੀ ਕਰਦੀ ਆ ਇਹ। ਹੁਣ ਅਸੀਂ ਤਿੰਨ ਚਾਰ ਜਣੇ ਆਏ ਆ। ਚੱਲ। ਚੱਲ ਚੱਲ, ਕਰਦੀ ਆ ਅੜੀ ਇਹ। ਛੱਡ। ਜਾਂਦੀ ਆ ਹੁਣ। ਅੜੀ ਨਹੀਂ ਕਰਨ ਦੇਣੀ। ਕਰਦੀ ਅੜੀਆਂ ਇਹ। ਓ ਖੜ ਜਾ, ਰੋਕ, ਓ ਰੋਕ। ਰੋਕ ਲੈ ਇਹਨੂੰ, ਫੜ ਕੇ। ਲੈ ਆ ਇੱਧਰ। ਕਰਾਗੇ ਨੂੰ ਅੜੀਆਂ ਅੱਜ। ਕੀ ਗੱਲ ਆ?
ਫੜ ਇਹਨੂੰ ਅੱਗੋਂ। ਵਾਹਣ ਹੀ ਹੈ ਨਹੀਂ ਉਹ ਜਾ ਕੋਈ। ਉਹ ਚੰਦੜਾਂ ਵਾਲੇ ਕੱਚੇ ਪਾਉਣ। ਧੀਰੀ ਲੰਨ ਲਵੇ ਸਰ। ਓਏ ਲਿਆਏ ਗਲਤ ਆ। ਪਾਸੇ ਆ, ਤੇ ਲੱਤਾਂ ਮਾਰ ਦਿੱਤੀ ਲੱਤ।
ਤੇਰੀ ਮਾਂ, ਫੜ, ਫੜ। ਚੱਲ, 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 ਚੱਲ। ਚੱਲ, ਲੈ ਆ। ਤੇਰੀ।
ਅੱਗੇ ਨਹੀਂ ਮੁੜਦੀ ਆ, ਦੋ ਦਿਨ ਲੈ ਕੇ ਨਹੀਂ ਗਏ।
ਚੱਲ, ਚੱਲ, ਅੱਜ ਤਾਂ ਤੈਨੂੰ ਕਰਨੀ ਆ ਛੱਕੀ।
ਓਏ ਉਧਰੇ ਮਗਰ ਤਾਂ ਆਇਆ ਨਹੀਂ, ਉਹ ਖੇਤਾਂ ਵਾਲੇ ਰਾਹ ਲੰਮੜਿਆ ਈ।
ਲੈ ਜਾ। ਮੈਂ ਤਾਂ ਭਾਲਾ ਭਰਾ, ਮੇਰਾ ਸਾਹ ਚੜ੍ਹ ਗਿਆ। ਲੈ। ਲੈ, ਲੈ ਆ।
ਓ ਕੈਂਟਰ ਆ ਗਿਆ, ਕੈਂਟਰ। ਕੈਂਟਰ ਆ ਗਿਆ ਦੁੱਧ ਵਾਲਾ। ਆਲੂ ਅਜੇ ਨਾ ਵੜ ਜੇ। ਓ ਯਾਰ ਖੜ ਜਾ, ਮੈਨੂੰ ਬਾ ਮੇਰੇ ਸਾਹ ਚੜ੍ਹ ਗਿਆ। ਚੱਲ ਚੱਲ, ਕੈਂਟਰ ਨੂੰ ਰਾਹ ਨਹੀਂ ਦਿੰਦੀ। ਹੈਂ? ਵਾਂਝ ਨਾ ਵਾੜ ਲਈਂ। ਹੁਣ ਮੈਂ ਬੈਠੂ ਇੱਥੋਂ। ਚੱਲ, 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 ਚੱਲ।
ਚਾਰਾ ਆ ਇਹਦਾ ਸਹੀ।
ਤੇ ਹੋਰ ਕੀ ਆ, ਆਪਾਂ ਐਵੇਂ ਪੱਕੇ ਤੋਰੀ ਫਿਰਦੇ ਆ।
ਹੋਰ ਪੈਰ ਵਾਸਤੇ ਪੱਕੇ ਨੇ। ਰੋੜੀਆਂ ਖਾਵਦੀਆਂ ਪੈਰਾਂ ਦੇ ਭੈਣ ਚੋਦ।
ਹੋਰ ਕੀ ਆ? ਐਨੂੰ ਕਰ ਲੈ, ਐਨ ਇੱਧਰ ਵਾੜ ਲਾ।
ਇੱਥੇ ਵਾੜ ਦੇ।
ਵੇਖੀਂ ਨਾ, ਆਰਾਮ ਨਾਲ ਮੁੜ ਗਈ। ਚੱਲ ਵੀ।
ਲੈ ਆ ਇੱਧਰ ਆ।
ਖੜ ਜਾ, ਖੜ ਜਾ, ਰੋਕ ਲਾ, ਟਰੈਕਟਰ ਆ ਗਿਆ, ਟਰੈਕਟਰ ਆ ਗਿਆ, ਲੈ ਜਾ ਪਰੇ ਨੂੰ, ਲੈ ਜਾ ਪਰੇ ਨੂੰ। ਚੱਲ, ਚੱਲ। ਉੱਤਰ ਕੇ ਮਾੜਾ ਕਰ ਲੈ ਗੱਦੀ ਲੋਡ। ਗਈ ਇਹ ਤਾਂ।
ਘਰੇ ਹੀ ਲੈ ਚੱਲਦੇ ਇੱਧਰ ਨੂੰ।
ਮੈਨੂੰ ਬਹਿਣ ਦੇ ਹੁਣ।
ਬਹਿਣਾ?
ਹਾਂ।
ਫੁੱਲ ਲੈ ਕੇ ਚੱਲੀ ਇਹਨੂੰ ਇਹ।
ਫੁੱਲ ਲੈ ਕੇ ਚੱਲੂ।
ਤੇ ਆਖਿਆ ਸੀ ਮੈਂ।
ਵੇਖਿਆ ਖੁਰਾਕਾਂ ਦਾ ਫਾਇਦਾ ਦੀਂਦੀ ਨਾ ਨਾੜਾਂ ਭੈਣ ਚੋ।